ਬਹੁਤ ਬਹੁਤ ਸਵਾਗਤ ਦੋਸਤੋ। ਕਾਫੀ ਦਿਨ ਤੋਂ ਇੱਕ ਮੁੱਦਾ ਚੱਲ ਰਿਹਾ ਵਾ, ਉਹਦੇ ਵਿੱਚ ਚਰਚਾ ਹੋ ਰਹੀ ਸੀ ਕਿ ਇੱਕ ਕ੍ਰਾਈਮ ਕੰਟਰੋਲ ਜਿਹੜੀ NGO ਬਣਾ ਕੇ ਉਸ ਤੋਂ ਬਾਅਦ ਜਿਹੜਾ ਇੱਕ ਲੋਨ ਦਾ ਕੰਮ ਜਿਹੜਾ ਕੀਤਾ ਜਾ ਰਿਹਾ ਸੀ। ਅਸੀਂ ਹਰ ਇੱਕ ਵੀਡੀਓ ਦੇ ਵਿੱਚ ਕਹਿ ਰਹੇ ਸੀਗੇ ਕਿ ਅਸੀਂ NGO ਨੂੰ ਮਾੜਾ ਨਹੀਂ ਕਹਿੰਦੇ, ਜਿਹੜੇ ਬੰਦੇ ਕਈ ਵਾਰ ਇਸ ਤਰ੍ਹਾਂ ਦੇ ਜੁੜ ਜਾਂਦੇ ਆ, ਉਸ ਤੋਂ ਬਾਅਦ ਜਿਹੜਾ ਵਾ ਇਹ NGO ਦਾ ਜਿਹੜਾ ਨਾਮ ਖਰਾਬ ਹੁੰਦਾ ਵਾ। ਇੱਕ ਮਾਮਲਾ, ਇੱਕ ਕੰਪਲੇਂਟ ਹੋਈ ਸੀ ਅਮਨਦੀਪ ਜਿਹੜੇ ਮੈਡਮ ਆ, ਉਹਨਾਂ ਦੇ ਖਿਲਾਫ ਜਿਹੜੀ ਕਿ ਲੋਨ ਦੇਣ ਦੇ ਨਾਮ ਤੋਂ ਜਿਹੜੇ ਪੈਸੇ ਲਿੱਤੇ ਗਏ ਸੀਗੇ। ਸਾਡੇ ਚੈਨਲ ਵੱਲੋਂ ਜਿਹੜੀ ਖਬਰ ਪ੍ਰਕਾਸ਼ਿਤ ਕੀਤੀ ਗਈ ਸੀਗੀ। ਉਸ ਤੋਂ ਬਾਅਦ ਜਿਹੜਾ ਵਾ ਉਹ ਮੈਡਮ ਸਾਡੇ ਨਾਲ ਅੱਜ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਜਿਹੜੇ ਉਹਨਾਂ ਦੇ ਉੱਤੇ ਐਲੀਗੇਸ਼ਨ ਲੱਗ ਰਹੇ ਆ ਦੂਸਰੀ ਪਾਰਟੀ ਵੱਲੋਂ, ਉਸ ਦਾ ਜਿਹੜਾ ਸਪਸ਼ਟੀਕਰਨ ਦੇਣ ਉਹ ਸਾਡੇ ਕੋਲ ਆਏ ਆ, ਉਹਨਾਂ ਨਾਲ ਗੱਲਬਾਤ ਕਰਦੇ ਆ ਸਾਰਾ ਹੈ ਕੀ ਮਾਮਲਾ ਹੈ। ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਐਲੀਗੇਸ਼ਨ ਜਿਹੜੇ ਤੁਹਾਡੇ ਉੱਤੇ ਲੱਗ ਰਹੇ ਆ ਕਿ ਇੱਕ ਲੋਨ ਕਰਾਉਣ ਦੇ ਨਾਮ ਤੋਂ ਜਿਹੜੀ ਹੈ ਇੱਕ ਪੇਮੈਂਟ ਪਵਾਈ ਗਈ ਆ, ਕੀ ਹੈ ਸਾਰਾ, ਕੀ ਮਾਮਲਾ ਕੀ ਹੈ ਸਾਰਾ?
ਸਰ, ਮਾਮਲਾ ਇਹ ਹੈ ਕਿ ਜਿਹੜੇ ਪਲਵਿੰਦਰ ਜੀ ਆ, ਆਪਣੇ ਜੋ ਵੀ ਉਹਨਾਂ ਦਾ ਵਿਲੇਜ ਹੈਗਾ ਵਾ, ਠੀਕ ਹੈ, ਉਹ ਮੰਨ ਲਓ ਕਿ ਉਹਨਾਂ ਨੇ ਮੰਨ ਲਓ ਸਾਡੇ ਤੱਕ ਪਹੁੰਚ ਕੀਤੀ ਸੀਗੀ।
ਜੀ। ਜੀ। ਜੀ।
ਉਹ ਮਿਲੇ ਸੀ ਮੈਨੂੰ ਜੱਸ ਦੇ ਆਫਿਸ।
ਜੀ।
ਠੀਕ ਹੈ, ਕਿਉਂਕਿ ਜੱਸ ਨੇ ਹੀ ਕੇਸ ਦਿੱਤਾ ਸੀ, ਜੋ ਕਿ ਸ਼ਾਲਾ ਨਗਰ ਦੇ ਰਹਿਣ ਵਾਲਾ ਮਸੀਹਾਂ, ਠੀਕ ਹੈ। ਉਹਨਾਂ ਨੇ ਮੇਰੇ ਚਾਚਾ ਜੀ ਦਾ ਵੀ, ਬਲਰਾਜ ਆ, ਜਿਹੜੇ FCI ਵਿੱਚ ਕੰਮ ਕਰਦੇ ਆ, ਉਹਨਾਂ ਕੋਲੋਂ ਵੀ ਸਿਬਲ ਸਹੀ ਕਰਨ ਦਾ 30,000 ਰੁਪਇਆ ਲਿਆ ਸੀ।
ਕਿਹਨਾਂ ਨੇ ਜੀ?
ਤੇ ਜਸਵੰਤ ਸਿੰਘ ਉਰਫ ਇਹ ਸਰ ਜਸਵੰਤ ਸਿੰਘ ਉਹਨਾਂ ਦਾ ਆਪਣਾ ਮੰਨ ਲਓ ਕਿ ਜਿਹੜੇ ਆਫਿਸ ਨਹੀਂ ਖੁੱਲਦੇ ਹੁੰਦੇ ਸੀ ਐਸਸੀ ਵਾਲਾ, ਆਧਾਰ ਕਾਰਡ, ਪੈਨ ਕਾਰਡ, ਉਹਨੂੰ ਕਰੈਕਸ਼ਨ ਕਰਨਾ, ਨਿਊ ਬਣਾਉਣਾ, ਰਿਟਰਨਾਂ ਵਗੈਰਾ ਭਰਨਾ।
ਇਹ ਜਸਵੰਤ ਸਿੰਘ ਹੈ ਕੌਣ? ਜੀ। ਅੱਛਾ, ਉਹ ਲੋਨ ਕਰਵਾਉਂਦੇ ਆ?
ਹਾਂਜੀ, ਉਹ ਵੀ ਜਿੱਦਾਂ ਮੰਨ ਲਓ ਕਿ ਇਸ ਚੀਜ਼ ਵਿੱਚ ਇਨਵੋਲਵ ਹੈਗੇ ਆ।
ਉਹ ਲੋਨ ਕਰਵਾਉਂਦੇ ਆ?
ਲੋਨ ਵੀ ਕਰਵਾਉਂਦੇ, ਫਾਈਲਾਂ ਚੱਕਦੇ ਆ।
ਉਹਨਾਂ ਕੋਲ ਕੋਈ ਲਾਇਸੈਂਸ ਹੈਗਾ ਉਹਨਾਂ ਦੇ ਕੋਲ?
ਸਰ ਹਾਂਜੀ, ਉਹਨਾਂ ਕੋਲ ਲਾਇਸੈਂਸ ਲੋਨ ਦਾ ਨਹੀਂ ਹੈਗਾ, ਬਟ ਉਹਨਾਂ ਕੋਲ ਜਿੱਦਾਂ ਮੰਨ ਲਓ ਬੈਂਕ ਵਿੱਚ BC ਬਣਦੇ ਨਾ, ਉਹ ਚੀਜ਼ਾਂ ਕਾਪੀਆਂ, ਅਕਾਊਂਟ ਵਗੈਰਾ ਓਪਨ ਕਰਨ ਦਾ ਉਹ ਹੈਗਾ ਉਹਨਾਂ ਕੋਲ।
ਅੱਛਾ। ਅੱਛਾ ਜੀ। ਇਹ ਮੈਡਮ, ਤੁਹਾਨੂੰ ਪਤਾ ਕਿ ਇੱਕ ਲੋਨ ਜਿੱਦਾਂ ਆਪਾਂ ਕਿਸੇ ਦਾ ਕਰਵਾਉਂਦੇ, ਇਹਦਾ ਕੋਡ ਲੈਣਾ ਪੈਂਦਾ ਇੱਕ, ਉਹ ਹੈਗਾ ਉਹਨਾਂ ਦੇ ਕੋਲ?
ਸਰ ਹਾਂਜੀ, DSA ਕੋਡ ਸਰ ਉਹ ਨਹੀਂ ਹੈਗਾ, ਪਰ ਜਿੰਨਾ ਕੋਲ।
ਅੱਛਾ ਜੀ, ਫਿਰ ਲੋਨ ਕਿੱਦਾਂ ਕਰਵਾ ਸਕਦੇ ਹੋ?
ਸਰ ਉਹ ਨਹੀਂ ਮੈਨੂੰ ਪਤਾ ਹੈਗਾ ਕਿੱਦਾਂ ਉਹਨਾਂ ਨੇ ਕਰਾਇਆ।
ਅੱਛਾ ਜੀ।
ਉਹਨਾਂ ਕੋਲ ਤਾਂ ਮੈਨੂੰ ਇਹ ਫਾਈਲ ਆਈ ਸੀਗੀ, ਉਹ ਵੀ ਕਿਉਂਕਿ ਮੇਰੇ ਚਾਚਾ ਜੀ ਨੇ ਮੈਨੂੰ ਬੁਲਾਇਆ ਸੀ ਕਿ ਅਮਨ ਇੱਦਾਂ ਦਾ ਕਰਕੇ ਇਸ ਬੰਦੇ ਨੇ ਮੇਰੇ ਕੋਲ 30,000 ਰੁਪਈਆ ਲਿਆ।
ਅੱਛਾ ਜੀ। ਜੀ।
ਅਸੀਂ ਉੱਥੇ ਚੰਨੀ ਸਟੂਡੀਓ ਮਲਸੀਆਂ, ਠੀਕ ਹੈ, ਬੱਸ ਸਟੈਂਡ ਦੇ ਵਿੱਚ ਹੀ ਆ, ਸਬਜ਼ੀ ਮੰਡੀ ਦੇ ਕੋਲ, ਸਬਜ਼ੀ ਦੇ ਦੁਕਾਨ ਦੇ ਕੋਲ।
ਜੀ। ਹੂੰ।
ਉੱਥੇ ਮੈਂ ਜਦੋਂ ਗਈ ਆ ਸ਼ਾਮ ਨੂੰ ਤੇ ਮੇਰੇ ਚਾਚਾ ਜੀ ਬਲਰਾਜ ਉਹ ਕਹਿੰਦੇ ਕਿ ਅਮਨ ਇੱਦਾਂ ਦਾ ਕਰਕੇ ਆ। ਮੈਂ ਕਿਹਾ ਵੀ ਚਲੋ ਚਾਚਾ ਜੀ ਵੀ ਕੋਈ ਗੱਲ ਨਹੀਂ।
ਜੀ।
ਮੈਂ ਕਿਹਾ ਜਸਵੰਤ ਜੀ ਪੇਮੈਂਟ ਲਈ ਆ? ਹਾਂਜੀ ਲਈ ਆ, ਇੰਨਾ ਟਾਈਮ ਹੋ ਗਿਆ ਸਿਬਲ ਸਹੀ ਨਹੀਂ ਹੋਇਆ। ਮੈਂ ਕਿਹਾ ਤੁਹਾਨੂੰ ਕੌਣ ਕਹਿੰਦਾ ਕਿ ਸਿਬਲ ਸਹੀ ਹੋ ਜਾਂਦਾ 30,000 ਰੁਪਏ ਨਾਲ? ਮੈਂ ਕਿਹਾ ਤੁਹਾਡੇ ਤੇ ਕੰਪਲੀਟ ਹੋ ਸਕਦੀ ਆ। ਚਲੋ ਚਾਚਾ ਜੀ ਕਹਿੰਦੇ ਮੈਨੂੰ, ਕਹਿੰਦੇ ਤੂੰ ਕਰਾ ਸਕਦੀ ਲੋਨ? ਮੈਂ ਕਿਹਾ ਬਿਲਕੁਲ ਚੈੱਕ ਕਰਾ ਸਕਦੀ।
ਜੀ।
ਉਹਨਾਂ ਜੀ ਮੈंने ਚੈਲੰਜ ਕੀਤਾ, ਠੀਕ ਹੈ।
ਹੂੰ ਹੂੰ।
ਮੈਂ ਆਪਣੇ ਚਾਚਾ ਜੀ ਦਾ ਫਿਰ ਮੁੜ ਕੇ ਡਾਕੂਮੈਂਟਸ ਲਏ। 5 ਲੱਖ ਰੁਪਏ ਦਾ ਲੋਨ ਮੈਂ ਜਲੰਧਰ ਤੋਂ ਇੱਥੇ ਮੋਹਿਤ ਸਰ ਆ, ਜਿਨ੍ਹਾਂ ਦੇ ਕੋਲ ਮੈਂ ਇੱਕ ਹਫਤੇ ਦਾ ਟਾਈਮ ਲਿਆ ਸੀ, 3 ਤੋਂ 4 ਦਿਨ ਦੇ ਵਿੱਚ ਉਹਨਾਂ ਨੇ ਕੰਪਲੀਟ ਕਰ।
ਮੋਹਿਤ ਸਰ ਕੌਣ ਆ? ਮੋਹਿਤ
ਮੋਹਿਤ ਸਰ ਇੱਥੇ HDFC ਵਿੱਚ ਕੋਈ ਜੌਬ ਕਰਦੇ ਆ ਲੜਕਾ।
ਅੰਦਰ ਲੱਗੇ ਹੋਏ ਉੱਥੇ?
ਹਾਂਜੀ, ਅੰਦਰ ਇੰਪਲਾਈ ਆ ਸਰ ਉਹਨਾਂ ਦੇ, ਉਹਨਾਂ ਦਾ ਲੋਨ ਦਾ ਹੀ ਆ
ਅੱਛਾ, ਕੀ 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 ਹੈਗਾ ਉਹਨਾਂ ਦੇ ਉੱਥੇ, ਕੀ ਲੱਗੇ ਹੋਏ ਉੱਥੇ?
ਸਰ। ਉੱਥੇ ਮੰਨ ਲਓ ਕਿ ਉਹ ਜੌਬ ਹੀ ਕਰ ਰਹੇ ਆ। ਹਾਂਜੀ, ਮੈਂ ਪ੍ਰੋਪਰ ਨਹੀਂ, ਪ੍ਰਾਈਵੇਟ ਬੈਂਕ ਆ ਜਿਹੜੀਆਂ ਸਰ, ਪ੍ਰਾਈਵੇਟ ਜਿਹੜੀਆਂ ਸਰਕਾਰੀ ਬੈਂਕਾਂ ਵਾ, ਉਹਨਾਂ ਦਾ ਜਿਹੜੇ ਪ੍ਰੋਸੀਜਰ ਲੰਬਾ ਹੁੰਦਾ ਵਾ, ਤਾਂ ਕਿ ਕਸਟਮਰ ਉੱਥੇ ਜਾਂਦਾ ਨਹੀਂ ਹੈਗਾ।
ਅੱਛਾ, ਨਹੀਂ ਸਰਕਾਰੀ ਮੁਲਾਜ਼ਮ ਜਿੱਦਾਂ ਪ੍ਰਾਈਵੇਟ ਬੈਂਕ ਦੇ ਵਿੱਚ? ਤੇ ਉਹਨਾਂ ਨੇ ਕਿੰਨੇ ਪੈਸੇ ਲਿੱਤੇ ਲੋਨ ਕਰਵਾਉਣ ਦੇ?
ਕਿੰਨਾ ਨੇ ਜੀ?
ਉਹਨਾਂ ਨੇ, ਤੁਸੀਂ ਕਹਿੰਦੇ ਲੋਨ ਕਰਵਾ ਕੇ ਦਿੱਤਾ।
ਸਰ ਉਹਨਾਂ ਦੀ ਕੋਈ ਪ੍ਰੋਸੈਸਿੰਗ ਫੀਸ ਹੁੰਦੀ ਆ, ਜੋ ਹੁੰਦੀ ਆ ਕੋਈ 1000 1500 ਰੁਪਇਆ, ਠੀਕ ਹੈ, ਬਾਹਰ ਵਿੱਚ ਜੋ ਕਮਿਸ਼ਨ ਹੁੰਦਾ ਵਾ।
ਕਿੰਨੀ? ਅੱਛਾ ਜੀ।
ਠੀਕ ਹੈ, ਚਲੋ ਅਗਲੇ ਜੋ ਵੀ ਆ, ਜਦੋਂ ਨਹੀਂ ਲੋਨ ਹੁੰਦਾ, ਚਾਚਾ ਦਾ ਸਿਬਲ ਘੱਟ ਸੀ, ਉਹਨਾਂ ਲੋਨ 5 ਲੱਖ ਦਾ ਕਰਵਾਤਾ। ਚਲੋ ਉਹਨਾਂ ਨੇ ਆਪ ਆਪਣੀ ਮਰਜ਼ੀ ਨਾਲ ਜੋ ਵੀ ਆ ਪੇਮੈਂਟ ਦੇ ਦਿੰਦੇ ਆ। ਠੀਕ ਹੈ, ਉਦੋਂ ਮੁੜ ਕੇ ਜਸਵੰਤ ਨੇ ਕਿਹਾ ਕਿ ਅਮਨ ਮੈਡਮ ਇਦੋਂ ਕਰਕੇ ਆਹ ਚੀਜ਼ ਆ।
ਜੀ।
ਇਹ ਜਿਹੜਾ ਬੰਦਾ ਉਦੋਂ ਪਿਪਲੀ ਮਿਆਣੀ ਦਾ ਸੀਗਾ, I think ਇਹੀ ਨਾਮ ਦੱਸ ਰਹੇ ਸੀ, ਪਲਵਿੰਦਰ, ਉਹਨਾਂ ਨੇ ਕਿਹਾ ਕਿ ਮੈਨੂੰ ਪਤਾ ਨਹੀਂ ਹੈਗਾ ਕਿ ਮੇਰਾ ਕੋਈ ਯਾਰ ਦੋਸਤ, ਉਹ ਯਾਰ ਦੋਸਤ ਪੂਰਨ ਸੀ ਜੀ, ਪੂਰਨ ਸ਼ਾਹਕੋਟ ਤੋਂ, ਜਿਹੜੀ ਇਸ ਟਾਈਮ ਡੈਥ ਹੋ ਚੁੱਕੀ ਆ।
ਹੂੰ
ਉਹਨਾਂ ਦਾ ਬੇਟਾ ਜਗਦੀਪ ਆ ਜਿਹੜਾ ਇਸ ਟਾਈਮ ਉਹ ਕੰਮ ਕਰ ਰਿਹਾ। ਠੀਕ ਹੈ, ਇਹਨਾਂ ਨੂੰ ਬਕਾਇਦਾ ਜਾਣਦੇ ਆ। ਇਹਨਾਂ ਦੇ ਕੋਲ ਇਹਨਾਂ ਨੇ ਟਰੈਕਟਰ ਦੀ ਜਿਹੜੀ ਚੋਰੀ ਹੋਈ ਦੀ ਐਪਲੀਕੇਸ਼ਨ ਹੈ ਨਾ, ਇਹ ਇਸ ਟਾਈਮ ਮੈਨੂੰ ਵੀ ਨੋਟਰੀ ਟੈਸਟ ਕਰਵਾ ਕੇ ਵਕੀਲ ਵੱਲੋਂ ਦਿੱਤੀ ਗਈ ਸੀ।
ਜੀ।
ਠੀਕ ਹੈ ਜੀ, ਇਹ ਉਹਦੇ ਕੋਲ ਟਾਈਪ ਕਰਵਾਈ ਸੀ ਜਿਹੜਾ ਕਿ ਇਹਨਾਂ ਦੇ ਫਾਦਰ ਨੇ ਆਪਣੇ ਜੀਂਦੇ ਜੀ ਟਰੈਕਟਰ ਵੇਚ ਦਿੱਤਾ ਸੀ।
ਹੂੰ ਜੀ।
ਫਿਰ ਇਹਨਾਂ ਨੇ ਜਿਹੜੀ ਕੰਪਲੇਂਟ ਵਾ ਉਹ ਚੋਰੀ ਦੀ ਦਰਜ ਕਰਵਾਈ ਸੀ। ਉੱਥੇ ਥਾਣਿਆਂ ਵਿੱਚ ਵੀ ਇਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਗਈ ਸੀ।
ਜੀ।
ਫਿਰ ਇਹ ਕੇਸ ਸਾਡੇ ਕੋਲ ਐਂਟੀ ਕਰਪਸ਼ਨ ਵਿੱਚ ਜਦੋਂ ਮੈਂ ਆਪਣਾ ਸੀਗਾ, ਮੇਰੇ ਕੋਲ ਅਹੁਦਾ ਸੀਗਾ ਮੀਡੀਆ ਇੰਚਾਰਜ ਦਾ।
ਐਂਟੀ ਕਰਪਸ਼ਨ ਦੇ ਨਾਲ ਤੁਸੀਂ ਜਿਹੜੀ crime control, anti corruption crime control.
ਨਹੀਂ ਸਰ, ਅਲੱਗ ਵਾ।
ਅੱਛਾ ਜੀ।
ਜਿਹੜੀ ਐਂਟੀ ਕਰਪਸ਼ਨ ਆ ਨਾ, ਉਹ ਅਲੱਗ ਸੰਸਥਾ ਵਾ।
ਇਹ ਕਿਹਨਾਂ ਨਾਲ ਜੁੜੀ ਹੋਈ ਐਂਟੀ ਜਿਹੜੀ ਤੁਸੀਂ ਕਹਿੰਦੇ ਆ?
ਸਰ ਇਹ ਜਿਹੜੇ ਹੈਗੇ ਇਹਨਾਂ ਦੇ ਸੀਨੀਅਰ ਹੈਗੇ ਆ ਜੀ ਸੁਨੀਲ, ਨੈਸ਼ਨਲ ਚੀਫ ਡਾਇਰੈਕਟਰ।
ਇਹ ਕਿੱਥੋਂ ਆ? ਇਹ ਕਿੱਥੋਂ ਆ?
ਇਹ ਵੀ ਸਰ ਆਪਣੇ ਹੈਗੇ ਆ ਦਿੱਲੀ ਤੋਂ ਹੀ ਆ।
ਅੱਛਾ ਜੀ।
ਹਾਂਜੀ, ਤੇ ਜਿਹੜੇ ਮੈਡਮ ਸਾਡੇ ਮਮਤਾ ਮੈਡਮ ਆ, ਸਾਨੂੰ ਇਹਨਾਂ ਨੇ ਨਾ ਵੈਰੀਫਾਈ ਕਰਨ ਵਾਸਤੇ ਦਿੱਤਾ ਸੀ।
ਹਾਂ। ਅੱਛਾ ਜੀ।
ਮੈਂ ਤੁਹਾਨੂੰ ਸਟਾਰਟਿੰਗ ਤੋਂ ਸਾਰੀ ਚੀਜ਼ ਦੱਸ ਰਹੀ ਹਾਂ ਕਿ ਕਹਿੰਦੇ ਜਾਣਦੇ ਨਹੀਂ ਹੈਗੇ। ਠੀਕ ਹੈ, ਉਹਦੇ ਵਿੱਚ ਕੀ ਮੈਂ ਤੇ ਮਨਜੀਤ ਮੈਡਮ ਉਰਫ ਨਿੱਕੀ, ਅਸੀਂ ਦੋਨੇ ਜਿਨ੍ਹਾਂ ਤੇ ਇਲਜ਼ਾਮ ਲਾਏ ਸੀ ਰੂਪੇਵਾਲ ਦੇ ਬੰਦੇ ਆ ਜੀ।
ਜੀ।
ਠੀਕ ਹੈ, ਮੈਂ ਬਕਾਇਦਾ ਸਰਪੰਚ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਮੈਡਮ ਕੋਈ ਨਹੀਂ ਆਪਾਂ ਬੈਠ ਜਾਂਦੇ ਆ। ਠੀਕ ਹੈ
ਨਹੀਂ ਮੈਡਮ, ਚਲੋ ਮੁੱਦਾ ਤਾਂ ਹੁਣ ਲੋਨ ਦਾ ਚੱਲ ਰਿਹਾ, ਤੁਸੀਂ ਪਰ
ਸਰ, ਇਹ ਲੋਨ ਜਿੱਦਾਂ ਲੋਨ ਤੋਂ ਟਕਰਾਅ ਕਿੱਦਾਂ ਹੋਇਆ ਇਹਨਾਂ ਦਾ?
ਟਰੈਕਟਰ ਦਾ ਤੁਸੀਂ ਦੱਸ ਰਹੇ ਹੋ ਕਿ ਇਹ ਤੁਸੀਂ ਮੁੱਦਾ ਤਾਂ ਮਤਲਬ ਲੋਨ ਦਾ ਚੱਲ ਰਿਹਾ, ਤੁਸੀਂ ਉਹਨਾਂ ਟਰੈਕਟਰ ਦੱਸ ਰਹੇ ਆ।
ਹਾਂਜੀ, ਲੋਨ ਦਾ ਵਾ ਜੀ, ਇਹ ਟਰੈਕਟ ਇਹ ਚੱਲ ਕਿੱਦਾਂ ਰਿਹਾ ਵਾ ਜੀ, ਇਹ ਵੀ ਪਤਾ ਲੱਗੇ ਨਾ ਵੀ ਦਰਸ਼ਕਾਂ ਨੂੰ ਚੱਲ ਕਿੱਦਾਂ ਰਿਹਾ ਕੰਮ।
ਚਲੋ ਹਾਂਜੀ। ਅੱਛਾ ਜੀ। ਮਤਲਬ ਕਿ ਤੁਹਾਡੇ ਕੋਲ ਇਹ ਮੁੱਦੇ ਕਰਕੇ ਮਿਲੇ ਸੀਗੇ ਇਹ, ਉਸ ਤੋਂ ਬਾਅਦ ਲੋਨ ਕਰਾਉਣ ਦੀ ਗੱਲ ਹੋਈ ਆ।
ਹਾਂਜੀ, ਮਿਲੇ ਸੀਗੇ। ਲੋਨ ਕਰਾਉਂਦੇ ਹੋ, ਲੋਨ ਤੇ ਆਜੋ ਜੀ। ਫਿਰ ਜਸਵੰਤ ਨੇ ਇਹ ਗੱਲ ਕਹੀ ਆ ਜੀ ਕਿ ਅਮਨ ਮੈਡਮ ਤੁਸੀਂ ਆਹ ਲੋਨ ਕਰਾ ਸਕਦੇ ਹੋ।
ਅੱਛਾ ਜੀ। ਹੂੰ
ਇਹਨਾਂ ਦੀ ਓਨਲੀ ਫਰਦ ਸੀ, ਇੰਤਕਾਲ ਜਿਹਨੂੰ ਬੋਲਦੇ ਆ, ਇਹਨਾਂ ਦੀ ਰਜਿਸਟਰੀ ਨਹੀਂ ਸੀਗੀ।
ਜੀ।
ਜਦੋਂ ਇਹਨਾਂ ਨੇ ਮੈਨੂੰ ਫਾਈਲ ਦਿੱਤੀ ਆ, ਮੈਂ ਬਕਾਇਦਾ ਇਹਨਾਂ ਦਾ ਇੱਕ ਹਲਫੀਆ ਬਿਆਨ ਲਿਖਾਇਆ ਸੀ ਕਿ ਕੱਲ ਨੂੰ ਕੋਈ ਵੀ ਤੁਹਾਡੇ ਵੱਲੋਂ ਪ੍ਰੋਬਲਮ ਆਉਂਦੀ ਆ, ਜੋ ਵੀ ਬੈਂਕ 'ਚ ਜਾਂਦੀ ਆ ਫੀਸ, ਉਹ ਵਾਪਸ ਨਹੀਂ, ਰਿਫੰਡ ਨਹੀਂ ਹੋਏਗੀ।
ਹੂੰ ਹੂੰ
ਇਹਨਾਂ ਨੇ ਓਕੇ ਕਰਤਾ। ਬੇਟਾ ਜਿਹੜਾ ਇਹਨਾਂ ਦਾ ਉਦਾਂ ਨਾਲ ਸੀ ਨਾ ਖੜਾ ਇੱਥੇ, ਉਹ ਵੀ ਨਾਲ ਸੀ। ਉਹ ਕਹਿੰਦੇ ਮੈਡਮ ਓਕੇ, ਸਾਨੂੰ ਪੇਮੈਂਟ ਚਾਹੀਦੀ ਆ, ਕਿਉਂਕਿ ਇਹਨਾਂ ਦੇ ਬ੍ਰਦਰ ਕੋਈ ਡੌਂਕੀ ਲਾ ਕੇ ਬਾਹਰ ਗਏ ਸੀਗੇ, ਉਹਨਾਂ ਦੇ ਵਿੱਚ ਇਹਨਾਂ ਨੇ ਪੇਮੈਂਟ ਭਰਨੀ ਸੀਗੀ।
ਹੂੰ ਜੀ।
ਠੀਕ ਹੈ, ਫਿਰ ਜਦੋਂ ਮੇਰੇ ਕੋਲ ਇਹ ਚੀਜ਼ਾਂ ਆਈਆਂ ਵਾ ਡਾਕੂਮੈਂਟਸ, ਮੈਂ ਇੱਥੋਂ ਕਿਸ਼ੋਰ ਸਰ ਆ, ਉਹ ਡੀਐਸਏ ਆ ਜੀ।
ਜੀ।
ਠੀਕ ਆ, ਉਹਨਾਂ ਕੋਲ ਪ੍ਰੋਪਰ ਸਰਟੀਫਿਕੇਟ ਵਾ, ਉਹਨਾਂ ਦਾ ਆਫਿਸ ਵੀ ਆ।
ਜੀ।
ਠੀਕ ਹੈ, ਜਲੰਧਰ ਵਿੱਚ ਹੀ। ਉੱਥੇ ਉਹਨਾਂ ਨੂੰ ਦਿੱਤਾ, ਉਹਨਾਂ ਨੇ ਵੀ ਆਪਣੀ ਪੂਰੀ ਕਾਰਵਾਈ ਕੀਤੀ ਆ, ਆਪਣੀ ਵਿਜ਼ਿਟਾਂ ਕਰਵਾਈਆਂ ਵਾ। ਪਹਿਲੀ ਵਿਜ਼ਿਟ ਤੇ ਪਸ਼ੂ ਹੈਗੇ ਸੀ, ਬਿਜ਼ਨਸ ਹੈਗਾ ਸੀ। ਦੂਜੇ ਜਦੋਂ ਕ੍ਰੈਡਿਟ ਮੈਨੇਜਰ ਦੀ ਵਿਜ਼ਿਟ ਹੁੰਦੀ, ਉਦੋਂ ਪਸ਼ੂ ਗਾਇਬ ਸੀ।
ਅੱਛਾ ਜੀ।
ਉੱਥੇ ਕੋਈ ਵੀ ਕਹਿੰਦੇ ਅਸੀਂ ਕੋਈ ਲੋੜ ਪਈ ਸੀ, ਅਸੀਂ ਪਸ਼ੂ ਵੇਚ ਦਿੱਤੇ।
ਅੱਛਾ ਜੀ।
ਠੀਕ ਹੈ, ਚਲੋ ਕਹਿੰਦੇ ਅਮਨ ਮੈਡਮ ਹੁਣ ਇਦਾਂ ਨਹੀਂ ਹੋਣਾ, ਕਿਉਂਕਿ ਸਾਡੇ ਵੱਲੋਂ ਜੇ ਤਾਂ ਬੈਂਕ ਵੱਲੋਂ ਪ੍ਰੋਬਲਮ ਆਈ ਹੋਵੇ ਤਾਂ ਅਸੀਂ ਪੇਮੈਂਟ ਰਿਫੰਡ ਕਰਾ ਸਕਦੇ ਹਾਂ, ਇਹ ਕਸਟਮਰ ਵੱਲੋਂ ਪੇਮੈਂਟ ਯਾਨੀ ਕਿ ਪ੍ਰੋਬਲਮ ਆਈ ਆ।
ਹੂੰ
ਫਿਰ ਜੀ ਇਹਨਾਂ ਦੀ ਫਾਈਲ ਜਿਹੜੀ ਸੀ, ਮੈਂ ਆਰ ਕੇ ਖੋਸਲਾ, ਜਿਨ੍ਹਾਂ ਦੀ ਹੁਣ ਜ਼ਿਆਦਾ ਚਰਚਾ ਇਹ ਕਰ ਰਹੇ ਆ, ਚੱਲ ਰਹੀ ਹੈ ਚੈਨਲ ਤੇ, ਉਹਨਾਂ ਨੂੰ ਮੈਂ ਕਿਹਾ ਵੀ ਸਾਰੇ ਇੱਦਾਂ ਦਾ ਕਰਕੇ ਕੇਸ ਆ, ਵੀ ਆਪਾਂ ਕਰਾਉਣਾ ਵਾ।
ਜੀ।
ਉਹ ਕਹਿੰਦੇ ਅਮਨ ਮੈਡਮ ਹੋ ਜਾਏਗਾ। ਮੈਂ ਕਿਹਾ ਤੁਹਾਨੂੰ ਮੈਂ ਨੰਬਰ ਦੇ ਦਿੰਦੀ ਹਾਂ, ਡਾਕੂਮੈਂਟ ਸਾਰੇ ਮੈਂ ਸੈਂਡ ਕਰ ਦਿੱਤੇ ਜੀ। ਉਹਨਾਂ ਨੇ ਜੀ ਉਹਨਾਂ ਨਾਲ ਗੱਲਬਾਤ ਕੀਤੀ ਆ, ਪ੍ਰੋਪਰਲੀ ਇਹਨਾਂ ਨੂੰ ਗਾਈਡ ਕੀਤਾ ਗਿਆ। ਇਹਨਾਂ ਨਾਲ ਆਣ ਕੇ ਘਰ ਵੀ ਗੱਲਬਾਤ ਹੋਈ ਆ। ਉਹਨਾਂ ਨੇ ਫਿਰ ਇਹਨਾਂ ਨੂੰ ਸਲਾਹ ਦਿੱਤੀ ਕਿ ਜਿਹੜੀ ਰਜਿਸਟਰੀ ਹੈ ਨਾ ਤੁਹਾਡੀ, ਉਹ ਤੁਹਾਡਾ ਇੰਤਕਾਲ ਵਾ, ਨਾ ਕਿ ਰਜਿਸਟਰੀ ਨਹੀਂ ਹੈਗੀ, ਇਹਨੂੰ ਟ੍ਰਾਂਸਫਰ ਡੀਡ ਕਰਵਾਓ।
ਜੀ।
ਜਦ ਕਿ ਇਹਨਾਂ ਨੂੰ ਪਹਿਲਾਂ ਨਹੀਂ ਸੀ ਪਤਾ ਹੈਗਾ ਕੁਝ ਵੀ।
ਹੂੰ ਹੂੰ ਹੂੰ।
ਫਿਰ ਇਹਨਾਂ ਦੀ ਕੋਈ ਘਰ ਦੇ ਵਿੱਚੋਂ ਜਗ੍ਹਾ ਕੱਢੀ ਗਈ ਆ। ਫਿਰ ਇਹਨਾਂ ਨੇ ਆਪਣੀ ਲੋਹੀਆਂ ਤਹਿਸੀਲ ਦੇ ਵਿੱਚ ਕਿਸੇ ਦੇ ਨਾਲ ਗੱਲ ਕਰਾਈ ਆ ਵੀ ਇੱਦਾਂ ਦਾ ਕਰਕੇ ਇਹਨਾਂ ਦੇ ਟ੍ਰਾਂਸਫਰ ਡੀਡ ਕਰ ਦਿਓ। ਉਦੋਂ ਬਾਅਦ ਆ ਕੋਈ ਪਤਾ ਨਹੀਂ ਵੀ ਉਹਨਾਂ ਕੋਲ ਨਹੀਂ ਕੰਮ ਹੋਇਆ ਕੀ ਸੀ। ਹਾਂ ਜੇ ਪੇਮੈਂਟ ਦਿੱਤੀ ਆ ਇਹਨਾਂ ਨੇ 5500 ਰੁਪਈਆ ਪਾਇਆ ਆਰ ਕੇ ਖੋਸਲਾ ਜੀ ਨੂੰ, 2000 ਰੁਪਈਆ ਮੈਂ ਆਪਣੇ ਵੱਲੋਂ ਆਰ ਕੇ ਖੋਸਲਾ ਜੀ ਨੂੰ ਪਾਇਆ ਤੇ 7500 ਰੁਪਈਆ ਉਹਨਾਂ ਨੇ ਕਿਹਾ ਸਾਡੀ ਪਹਿਲਾਂ ਫੀਸ ਆ, ਉਹ ਪੂਰੀ ਕੀਤੀ ਅਸੀਂ।
ਜੀ। ਮੈਡਮ, ਜਿਹੜੀਆਂ ਉਹ ਦਿਖਾ ਰਹੇ ਆ ਟ੍ਰਾਂਜੈਕਸ਼ਨ ਗੂਗਲ ਪੇ ਜਿਹੜੇ ਕੀਤੀਆਂ ਹੋਈਆਂ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ? ਆਰ ਕੇ ਖੋਸਲਾ ਵੀ ਉੱਤੇ ਲਿਖਿਆ ਨਜ਼ਰ ਆ ਰਿਹਾ।
ਦੇਖੋ ਜੀ, ਜੇ ਮੰਨ ਲਓ ਮੈਂ ਕਿਸੇ ਦੀ ਪੱਖ ਨਹੀਂ ਕਰੂੰਗੀ, ਮੈਂ ਨਿਰਪੱਖ ਹੋ ਕੇ ਚੱਲੂੰਗੀ। ਅਗਰ ਜੇਕਰ ਮੇਰਾ ਨਾਮ ਵਿੱਚ ਇਨਵੋਲਵ ਹੋਇਆ ਤਾਂ ਮੈਂ ਸਪਸ਼ਟੀਕਰਨ ਕਰਨ ਆ ਗਈ ਹਾਂ।
ਜੀ।
ਅਗਰ ਆਰ ਕੇ ਖੋਸਲਾ ਜੀ ਦਾ ਨਾਮ ਹੋਇਆ, ਜਸਵੰਤ ਦਾ, ਤਾਂ ਉਹ ਵੀ ਆਪਣਾ ਸਪਸ਼ਟੀਕਰਨ ਕਰ ਦੇਣ।
ਇਹ ਅਸੀਂ ਹਮੇਸ਼ਾ ਇਹੀ ਕਹਿ ਰਹੇ, ਜਿੰਨੀਆਂ ਵੀ ਸਾਡੀਆਂ ਖਬਰਾਂ ਲੱਗੀਆਂ ਅਸੀਂ ਇਹੀ ਕਹਿੰਦੇ ਆ ਕਿ ਅਗਰ ਤੁਸੀਂ ਗਲਤ ਨਹੀਂ ਹੋ ਸਾਡੇ ਚੈਨਲ ਤੇ ਆਓ। ਆਰ ਕੇ ਖੋਸਲਾ, ਐਸ ਕੇ ਖੋਸਲਾ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗ ਰਿਹਾ, ਕ੍ਰਾਈਮ ਕੰਟਰੋਲ ਦਾ ਜਿਹੜਾ ਨਾਮ ਬਦਨਾਮ ਹੋ ਰਿਹਾ ਵਾ, ਅਸੀਂ ਇਹੀ ਅਪੀਲ ਕਰਨਾ ਚਾਹੁੰਦੇ ਅਗਰ ਉਹ ਸਹੀ ਹੈਗੇ ਆ, ਜਿਸ ਤਰ੍ਹਾਂ ਹੁਣ ਅੱਜ ਮੈਡਮ ਸਾਡੇ ਅੱਗੇ ਖੜੇ ਆ ਕੇ, ਉਹ ਵੀ ਆਪਣਾ ਸਪਸ਼ਟੀਕਰਨ ਦੇ ਸਕਦੇ ਜੇ ਅਗਰ ਉਹ ਨਹੀਂ ਆ ਗਲਤ। ਹਾਂਜੀ ਮੈਡਮ, ਕੀ ਕਹਿਣਾ ਚਾਹੁੰਦੇ? ਆਰ ਕੇ ਖੋਸਲਾ ਦੇ ਉੱਤੇ ਇੱਕ ਹੋਰ ਇਲਜ਼ਾਮ ਲੱਗਦੇ ਕਿ ਜਦੋਂ ਇਹ ਘਰ ਆਏ ਸੀਗੇ ਇਹਨਾਂ ਦੇ ਨਾਲ ਕੋਈ ਮੁਲਾਜ਼ਮ ਕਹਿੰਦੇ ਸੀ ਮੁਲਾਜ਼ਮ ਜਿਹੜੇ ਆਏ ਜੀ।
ਨਹੀਂ ਸਰ, ਮੁਲਾਜ਼ਮ ਨਹੀਂ ਹੈਗੇ। ਇਹਨਾਂ ਦੇ ਆਪਣੇ ਦਾ ਦਫ਼ਤਰ ਦੇ ਵਿੱਚ ਇਹਨਾਂ ਕੋਲ ਡੀਐਸਏ ਆ।
ਜੀ।
ਆਰ ਕੇ ਖੋਸਲਾ ਜੀ ਕੋਲ ਡੀਐਸਏ ਹੈਗਾ ਵਾ, ਲੋਨ ਬਿਜ਼ਨਸ ਕਾਰਨਰ।
ਜੀ।
ਉਹਨਾਂ ਦਾ ਡੀਐਸਏ, ਉਹਨਾਂ ਦੇ ਕੋਲ ਪ੍ਰੂਫ ਵੀ ਹੈਗੇ ਆ ਜੀ, ਉਹਨਾਂ ਦੇ I card ਵੀ। ਉਹ ਮੁੰਡੇ ਜਾਂਦੇ ਆ ਵਿਜ਼ਿਟਾਂ ਕਰਨ।
ਜੀ।
ਕੋਈ ਮੰਨ ਲਓ ਕੋਈ ਅਗਲਿਆਂ ਦੀ ਫੀਸ ਜੋ ਵੀ ਹੁੰਦੀ ਆ, ਕੋਈ 500 ਲੈ ਲੈਂਦਾ, ਕੋਈ 1000 ਲੈ ਲੈਂਦਾ, ਵਿਜ਼ਿਟ ਜਿਹੜੀ ਕਰਦੇ ਆ। ਠੀਕ ਆ, ਇਹ ਨਹੀਂ ਮੈਂ ਕਹਿ ਸਕਦੀ ਕਿ ਉਹਨਾਂ ਨੇ ਨਹੀਂ ਦਿੱਤੇ, ਦਿੱਤੇ ਆ ਪੈਸੇ।
ਜੀ।
ਠੀਕ ਹੈ, ਚਲੋ ਸਰ ਬਿਲਕੁਲ ਪੈਸੇ।
ਤੁਸੀਂ ਮੰਨਦੇ ਹੋ ਕਿ ਪੈਸੇ ਦਿੱਤੇ ਆ ਉਹਨਾਂ ਨੇ? ਫਿਰ ਲੋਨ ਕਿਉਂ ਨਹੀਂ ਹੋਇਆ ਉਹਨਾਂ ਦਾ?
ਲੋਨ ਇਹਨਾਂ ਨੇ ਜਿਹੜੀ ਬੈਂਕ ਦਾ ਸੀਗਾ ਆਪਣਾ, ਸੌਰੀ, ਉਹ ਟ੍ਰਾਂਸਫਰ ਡੀਡ ਕਰਵਾਉਣੀ ਸੀ ਨਾ, ਉਹ ਜਿਹੜਾ ਸੀ ਮੰਨ ਲਓ ਕਿ ਤਹਿਸੀਲ ਦੇ ਵਿੱਚ ਹੁੰਦੇ ਆ ਜਿਹੜੀ ਟ੍ਰਾਂਸਫਰ ਡੀਡ, ਉਹ ਥੋੜਾ ਟਾਈਮ ਲੈ ਰਹੇ ਸੀਗੇ। ਕੋਈ ਕਈ ਵਾਰੀ ਛੁੱਟੀਆਂ ਸਾਰੇ ਸਰਕਾਰੀ ਆ ਜਾਂਦੀਆਂ, ਉਹ 'ਚ ਫਿਰ ਤੁਹਾਨੂੰ ਪਤਾ ਛੁੱਟੀਆਂ ਵਿੱਚ ਕੁਝ ਨਹੀਂ ਹੋ ਸਕਦਾ। ਫਿਰ ਚਲੋ ਇਦਾਂ ਹੀ ਗੱਲਬਾਤ ਕਰਦੇ ਆ, ਉਹ ਕਹਿੰਦੇ ਅਮਨ ਮੈਡਮ ਮੈਨੂੰ ਬਹੁਤ ਜ਼ਰੂਰੀ ਪੇਮੈਂਟ ਚਾਹੀਦੀ, ਮੇਰੇ ਕੋਲ ਘਰ ਵੀ ਆਉਂਦੇ ਰਹੇ ਆ।
ਹੂੰ।
ਠੀਕ ਹੈ, ਇਸੇ ਵਿੱਚ ਆਹ ਜਿਹੜਾ ਹੈਗਾ ਵਾ, ਜਿਹੜੇ ਚੈੱਕ ਦਿਖਾ ਰਹੇ ਸੀ ਉਦੋਂ, ਆਹ ਮੇਰੇ ਘਰ ਦੇ ਵਿੱਚ ਬੈਠ ਕੇ ਜਸਵੰਤ ਕੋਲੋਂ ਪਹਿਲਾਂ ਮੇਰੇ ਘਰ ਆਏ ਆ, ਮੈਂ ਇਹਨਾਂ ਨੂੰ ਮਲਸੀਆਂ ਚੌਂਕੀ ਲੈ ਕੇ ਗਈ ਆ। ਉੱਥੇ ਜਸਵੰਤ ਕਹਿੰਦਾ ਮੇਰੇ ਘਰੇ ਨਾ ਆਓ, ਮੈਂ ਇੱਥੇ ਆਉਣਾ ਵਾ।
ਮੈਡਮ ਚਲੋ ਆਪਾਂ ਇਹੀ ਚੀਜ਼ ਤੇ ਗੱਲ ਕਰਦੇ ਹਾਂ ਹੁਣ।
ਹਾਂਜੀ।
ਤੁਹਾਨੂੰ ਪਤਾ ਵਾ ਇਸ ਚੀਜ਼ ਨੂੰ ਕੋਈ ਮੰਨਦਾ ਹੀ ਨਹੀਂ ਹੈ।
ਚਲੋ ਮੰਨਦਾ ਨਹੀਂ।
ਜਦੋਂ ਆਪਾਂ ਇਹ ਚੀਜ਼ਾਂ ਹੈਂਡ ਰਾਈਟਿੰਗ ਜਿਹੜੀ ਆਪਾਂ ਲਿਖਿਆ ਹੋਇਆ ਸਾਈਨ ਕਰ ਦਿੰਦੇ ਆ, ਇਸ ਚੀਜ਼ ਨੂੰ ਕੋਈ ਨਹੀਂ ਮੰਨਦਾ ਹੈਗਾ। ਮੈਨੂੰ ਕੀ ਕਹਿਣਾ ਚਾਹੁੰਦੇ ਕਿ ਇਹ ਚਲੋ ਮੈਂ ਤੁਹਾਡੀ ਗੱਲ ਕਰਦਾ, ਤੁਹਾਡੇ ਕੋਲ ਪਿਆ ਵਾ ਇਹ, ਅਗਰ ਕੋਈ ਸਟੈਂਪ ਪੇਪਰ ਆ ਤੁਹਾਡੇ ਕੋਲ ਕਿ ਤੁਸੀਂ ਉਹਦੇ ਉੱਤੇ ਕਰਵਾ ਸਕਦੇ ਸੀ, ਪਰ ਇਸ ਚੀਜ਼ ਨੂੰ ਜਿਹੜਾ ਵਾ ਕੋਈ ਮੰਨਦਾ ਨਹੀਂ ਆ।
ਹਲਫੀਆ ਬਿਆਨ ਜੋ ਵੀ ਪਿਆ ਵਾ ਮੇਰੇ ਕੋਲ, ਜੋ ਲਿਖਿਆ ਹੋਇਆ। ਸਰ ਉਸ ਟਾਈਮ ਦੇਖੋ ਸਿਆਲ ਦਾ ਮਹੀਨਾ ਸੀ, ਉਸ ਟਾਈਮ ਮਾਰਨਿੰਗ ਟਾਈਮ ਜਦੋਂ ਭਾਜੀ ਆਏ, ਉਸ ਟਾਈਮ ਕੋਈ ਵੀ ਕਚਹਿਰੀ ਨਹੀਂ ਖੁੱਲੀ ਹੁੰਦੀ ਜੇ ਆਪਾਂ ਸਟੈਂਪ ਕਰਵਾ ਸਕੀਏ।
ਹਾਂਜੀ ਹਾਂਜੀ ਹਾਂਜੀ। ਜੀ।
ਉਹਨਾਂ ਨੇ 5000 ਰੁਪਇਆ ਨੂੰ ਗੂਗਲ ਪੇ ਕੀਤਾ ਵਾ ਤੇ ਆਪਣੇ ਪਲਵਿੰਦਰ ਭਾਜੀ ਹੁਣਾਂ ਨੂੰ।
ਕਿਹਨੂੰ? ਅੱਛਾ ਜੀ।
ਠੀਕ ਹੈ, ਆਪ ਜਿਹੜਾ ਚੈੱਕ ਵਾ ਨਾ, ਚਲੋ ਨਹੀਂ ਮੰਨਦੇ ਪਰ ਪ੍ਰੂਫ ਲਿਖਿਆ ਤਾਂ ਸਾਈਨ ਤਾਂ ਉਹੀ ਆ, ਮੈਨੂੰ ਪਤਾ ਵਾ।
ਜੀ। ਹੁਣ ਤੁਹਾਨੂੰ ਵੀ ਪਤਾ ਵਾ ਕਿ ਇਹ ਚੀਜ਼ ਨੂੰ ਕੋਰਟ 'ਚ ਵੀ ਨਹੀਂ ਕੋਈ ਸਾਬਤ ਕਰ ਸਕਦਾ।
ਚਲੋ ਸਰ ਨਹੀਂ ਮੰਨਦੇ, ਉਹ ਮੰਨਦੇ, ਅਸੀਂ ਨਹੀਂ ਮੰਨਦੇ।
ਠੀਕ ਹੈ, ਗੂਗਲ ਪੇ ਇਹਨਾਂ ਨੂੰ ਕੀਤਾ 5000 ਰੁਪਏ ਉਹਨਾਂ ਨੇ। ਫਿਰ ਇਹਨਾਂ ਨੇ ਇੱਕ ਚੈੱਕ ਲੈ ਕੇ ਦਿੱਤਾ ਜਿਹ 'ਚ ਨਾ 25,000 ਰੁਪਏ ਦਾ ਕਿਹਾ ਸੀ ਵੀ ਜੇਕਰ ਮੈਂ ਨਹੀਂ ਤੁਹਾਨੂੰ ਪੇਮੈਂਟ ਵਾਪਸ ਕਰੂੰਗਾ, ਮੇਰੇ ਤੇ ਕਾਨੂੰਨੀ ਕਾਰਵਾਈ ਕਰ ਦਿਓ। ਠੀਕ ਹੈ, ਬਾਅਦ ਵਿੱਚ
ਇਹ ਉਹ ਕਹਿ ਰਹੇ ਸੀਗੇ ਵੀਡੀਓ ਦੇ ਵਿੱਚ ਕਿ ਜਿਹੜੀ ਖਬਰ ਲਾਈ ਆ ਸੀ, ਉਹਦੇ ਵਿੱਚ ਚੈੱਕ ਦਾ ਜ਼ਿਕਰ ਕਰ ਰਹੇ ਸੀ ਕਿ ਇਹਨਾਂ ਨੇ ਚੈੱਕ ਵੀ ਦਿੱਤੇ, ਉਹਦੇ ਵਿੱਚ ਪੇਮੈਂਟ ਨਹੀਂ ਹੈਗੀ ਸੀ।
ਲਾਏ ਆ, ਨਹੀਂ ਹੈਗੀ ਸੀ ਸਰ। ਉਹ ਚੈੱਕ ਜਿਹੜਾ ਵਾ ਉਹ ਜਸਵੰਤ ਨੇ, ਜਸਵੰਤ ਉਰਫ ਜੱਸ, ਜਿਹਦੀ ਗੱਲ ਕਰਦੀ ਪਈ ਕਿ ਇਹਨਾਂ ਨੇ 30,000 ਰੁਪਇਆ ਸਿਬਲ ਸੈੱਟ ਕਰਾਉਣ ਦਾ ਦਿੱਤਾ ਸੀ ਜਸਵੰਤ ਨੇ, ਕੁਲਵਿੰਦਰ ਜੀ ਨੇ।
ਇਹ ਉਹ ਕਿਹਨਾਂ ਨੇ ਚੈੱਕ ਦਿੱਤਾ ਜੀ? ਜਸਵੰਤ ਹੈ। ਅੱਛਾ ਜੀ, ਕਿਹਨਾਂ ਨੇ? ਚਲੋ ਅਸੀਂ ਕੁਲਵਿੰਦਰ ਜੀ ਦੀ ਗੱਲ ਕਰਦੇ, ਉਹ ਕਹਿੰਦੇ ਸਿਬਲ ਸਹੀ ਕਰਾਉਣ ਦਾ, ਪਰ ਇਹ ਤੁਹਾਨੂੰ ਲੱਗਦਾ ਵੀ ਗਲਤ ਕਰ ਰਹੀ ਉਹ ਵੀ ਜਿਨ੍ਹਾਂ ਨੇ ਪੈਸੇ ਲਿੱਤੇ ਸਿਬਲ ਸਹੀ ਕਰਨ ਦੇ?
ਸਰ ਮੈਂ ਤਾਂ ਖੁਦ ਕਹਿੰਦੀ ਮੈਂ ਬਿਲਕੁਲ ਗਲਤ ਆ ਜੀ। ਇਹ ਤਾਂ ਕਹਿੰਦੇ ਰਿਸ਼ਵਤ ਦੇਣ ਵਾਲਾ, ਰਿਸ਼ਵਤ ਲੈਣ, ਦੋਨੇ ਗੁਨਾਹਗਾਰ ਆ।
ਇਹ ਤਾਂ ਫਿਰ ਦੋਨੇ ਗੁਨਾਹਗਾਰ ਆ ਨਾ, ਜਿਹੜਾ ਦੇ ਰਿਹਾ ਵਾ ਤੇ ਜਿਹੜਾ ਲੈ ਰਿਹਾ ਵਾ, ਇਹ ਦੋਨੇ ਗੁਨਾਹਗਾਰ ਆ।
ਇਹ ਤਾਂ ਦੋਨੇ ਗੁਨਾਹਗਾਰ ਆ ਜੀ। ਬਿਲਕੁਲ ਹਾਂ, ਕਾਨੂੰਨ ਦੀ ਨਜ਼ਰ ਵਿੱਚ ਦੋਨੇ ਗੁਨਾਹਗਾਰ ਆ। ਸੁਪਰੀਮ ਕੋਰਟ ਤੇ ਵੀ ਰਿਸ਼ਵਤ ਦੇਣ ਵਾਲਾ, ਰਿਸ਼ਵਤ ਲੈਣ ਵਾਲਾ।
ਹੁਣ ਤੁਸੀਂ ਕਹਿ ਰਹੇ ਹੋ ਕਿ ਮੇਰੇ ਉੱਤੇ ਜਿਹੜੇ ਐਲੀਗੇਸ਼ਨ ਲਗਾਏ ਜਾ ਰਹੇ ਆ ਕਿ ਮੇਰੇ ਵੱਲੋਂ ਕੋਈ ਪੇਮੈਂਟ ਨਹੀਂ ਲਿੱਤੀ ਗਈ।
ਸਰ ਪੇਮੈਂਟ ਮੈਂ ਲਈ ਆ ਜਿਹੜੀ, ਮੈਂ ਸਗੋਂ ਵਾਪਸ ਕਰਵਾ ਕੇ ਦਿੱਤੀ ਆ।
ਅੱਛਾ ਜੀ।
ਜਸਵੰਤ ਕੋਲੋਂ 10,000 ਇੱਕ ਵਾਪਸ ਕਰਵਾ ਕੇ ਦਿੱਤਾ ਵਾ, 10 ਇੱਕ ਵਾਰੀ ਮੈਂ 5 ਇੱਕ ਵਾਰੀ ਉਹਨਾਂ ਵਾਪਸ ਕਰਵਾ ਕੇ ਦਿੱਤਾ। ਦੂਜਾ ਨੰਬਰ ਜਿਹੜੀ ਪੇਮੈਂਟ ਰਹਿੰਦੀ ਸੀ 25 ਆ, ਮੈਂ ਉਹਨਾਂ ਦੇ ਘਰ ਗਈ, ਮੈਂ ਔਰ ਮਨਾਕਸ਼ੀ ਮੈਡਮ, ਜਿਨ੍ਹਾਂ ਦੀ ਅੱਜ ਜ਼ਿਆਦਾ ਵੀਡੀਓ ਵਾਇਰਲ ਹੋ ਰਹੀ ਆ, ਮਨਾਕਸ਼ੀ ਮੈਡਮ ਔਰ ਮੈਂ ਜਾ ਕੇ ਉਹਨਾਂ ਕੋਲ ਜਿਹੜੀ 25,000 ਰੁਪਇਆ ਪੇਮੈਂਟ ਵਾ ਉਹ ਵਾਪਸ ਕਰੋ। ਉਹਦੇ ਫਾਦਰ ਨੇ ਕਿਹਾ ਕਿ ਜੇਕਰ ਮੈਂ ਜਿਹੜੀ ਚੈੱਕ ਦਿੱਤਾ ਸੀ ਉਹਨਾਂ ਨੇ।
25,000 ਪੇਮੈਂਟ ਜਿਹੜੀ ਉਹਨਾਂ ਦੀ। ਅੱਛਾ ਜੀ, ਅੱਛਾ ਜੀ।
ਹਾਂਜੀ, ਫਿਰ ਜਸਵੰਤ ਹੁਣੀ ਕੋਈ ਆਰ ਕੇ ਖੋਸਲਾ ਜੀ ਵੱਲ ਚਲੇ ਗਏ।
25,000 ਚੈੱਕ ਮੀਨਾਕਸ਼ੀ ਮੈਡਮ ਨੂੰ ਵੀ ਦਿੱਤਾ ਸੀ ਕੋਈ?
ਨਹੀਂ, ਕੋਈ ਮੀਨਾਕਸ਼ੀ ਨੂੰ ਦਿੱਤਾ ਸੀ, ਐਜ਼ ਏ ਇੱਕ ਮੈਂਬਰ, ਟੀਮ ਮੈਂਬਰ ਵਜੋਂ ਗਏ ਸੀਗੇ। ਠੀਕ ਹੈ, ਉੱਥੇ ਉਹਨਾਂ ਦੇ ਪਾਪਾ ਨੇ ਆ ਸਾਨੂੰ ਲਿਖ ਕੇ ਦਿੱਤਾ ਸੀ, ਆਪਣੇ ਵੱਲੋਂ ਸਾਈਨ ਕੀਤੇ ਆ ਕਿ ਮੇਰਾ ਬੇਟਾ ਅਗਰ ਜੇ ਇੰਨੀ ਤਰੀਕ ਨੂੰ ਪੇਮੈਂਟ ਨਹੀਂ ਵਾਪਸ ਕਰੇਗਾ, ਵਿੱਚ ਲਿਖਿਆ ਹੋਇਆ, ਤੁਸੀਂ ਬਾਅਦ ਚ ਕਲਿੱਪ ਕਰ ਸਕਦੇ ਹੋ ਉਹਦੇ, ਠੀਕ ਹੈ, ਨਹੀਂ ਕਰੇਗਾ ਤਾਂ ਉਹ ਤੇ ਕਾਨੂੰਨੀ ਕਾਰਵਾਈ ਕਰ ਦਿਓ।
ਜੀ
ਬਟ ਇਹਨਾਂ ਨੇ ਕੀਤੀ ਨਹੀਂ ਮੁੜ ਕੇ, ਇਹਨਾਂ ਨੇ ਕੋਈ ਕਿਸੇ ਤੇ ਕਾਨੂੰਨੀ ਕਾਰਵਾਈ ਨਹੀਂ ਕੀਤੀ।
ਜੀ
ਫਿਰ ਇਹਨਾਂ ਵੱਲੋਂ ਇੱਕ ਫੋਨ ਆਂਦਾ ਵਾ ਕਿ ਮੈਡਮ ਇੱਦਾਂ ਆਰ ਕੇ ਖੋਸਲਾ ਜੀ ਕੋਲੋਂ ਮੇਰੀ ਪੇਮੈਂਟ ਵਾਪਸ ਕਰਾ ਕੇ ਦਿਓ।
ਜੀ।
ਠੀਕ ਹੈ, ਉਹ ਕੋਈ ਭਾਜੀ ਆ, ਮੈਨੂੰ ਪਤਾ ਨਹੀਂ ਉਹ ਨਾਮ ਕੀ ਸੀਗਾ। ਉਹ ਕਹਿੰਦੇ ਕਿ ਮੈਡਮ ਇੱਦਾਂ ਕਰਕੇ, ਮੈਂ ਕਿੱਦਾਂ ਕਰੂੰ, ਮੈਂ ਆਰ ਕੇ ਖੋਸਲਾ ਕੋਲ ਟਾਈਮ ਲੈਂਦੀ ਆ, ਆਪਾਂ ਬੈਠ ਜਾਂਦੇ ਆਫਿਸ।
ਜੀ।
ਟਾਈਮ ਲਿਆ, ਬਟ ਮੁੜ ਕੇ ਭਾਜੀ ਉਹਨਾਂ ਨੇ ਕੋਈ ਇਗਨੋਰ ਹੀ ਕਰ ਦਿੱਤੀਆਂ ਇਹ ਗੱਲਾਂ। ਫਿਰ ਮੈਂ ਕਿਹਾ ਵੀ ਭਾਜੀ ਇੱਦਾਂ ਦਾ ਕਰਕੇ ਆ ਵੀ ਕਰਨੇ ਆ, ਤੇ ਮੈਂ ਕਿਹਾ ਵੀ ਲੋਨ, ਉਹ ਕਹਿੰਦੇ ਮੈਂ ਕਰਾ ਦਿੰਦਾ ਵਾ। ਠੀਕ ਹੈ, ਮੈਂ ਦੋ ਵਾਰੀ ਗਈ ਆ ਜੀ ਉਹਨਾਂ ਦੇ ਨਾਲ, ਪੂਰੇ ਡਾਕੂਮੈਂਟਸ, ਫਰਦ ਵਗੈਰਾ ਸਾਰਾ ਕੁਝ ਲੈ ਕੇ ਦਿੱਤਾ। ਹੁਣ ਦੇਖੋ ਇਸ ਟਾਈਮ ਵੀ ਮੈਂ ਆਈ ਆਪਣੀ ਬਾਈਟ ਕਰਨ ਵਾਸਤੇ, ਆਪਣਾ ਸਪਸ਼ਟੀਕਰਨ, ਬਟ ਉਹਨਾਂ ਨੂੰ ਇੱਥੇ ਸੱਦਿਆ ਗਿਆ ਵਾ, ਜਦ ਕਿ ਉਹਨਾਂ ਨੇ ਕੰਪਲੇਂਟ ਕੀਤੀ ਹੋਈ ਆ, ਕੋਈ ਚੱਕਰ ਨਹੀਂ। ਠੀਕ ਹੈ, ਮੇਰਾ ਸਪਸ਼ਟੀਕਰਨ ਇੱਥੇ ਵੀ ਆ ਤੇ ਮੈਂ ਐਸਐਸਪੀ ਸਾਹਿਬ ਜੀ ਮਾਨਯੋਗ ਸਾਡੇ ਜੋ ਆ, ਉਹਨਾਂ ਨੂੰ ਵੀ ਇਹ ਕਵਾਂਗੇ ਕਿ ਜਿਹੜਾ ਇਹਨਾਂ ਦਾ ਲੋਨ ਆ ਉਹ ਹੋ ਚੁੱਕਾ ਵਾ, 4 ਪਲੱਸ ਹੋਇਆ ਵਾ, 15,267 ਰੁਪਏ ਕਿਸ਼ਤ ਜਾ ਰਹੀ ਇਹਨਾਂ ਦੀ।
ਜੀ।
ਸ਼੍ਰੀ ਰਾਮ ਦੇ ਵਿੱਚ ਕਪੂਰਥਲਾ ਬ੍ਰਾਂਚ ਵਿੱਚ ਹੋਇਆ। ਯੁਵਰਾਜ ਸਰ, ਉਹਨਾਂ ਨੇ ਜਿਹੜੀ ਵਿਜ਼ਿਟ ਕੀਤੀ, ਮੈਨੇਜਰ ਆ ਉੱਥੋਂ ਦੇ ਜੀ, ਉਹਨਾਂ ਦੇ ਨੰਬਰ ਵੀ ਮੈਂ ਬੋਲ ਦਾਂਗੀ ਵਿੱਚ। ਹਰਪ੍ਰੀਤ ਜਿਹੜੇ ਆ, ਉਹਨਾਂ ਨੇ ਵਿਜ਼ਿਟ ਕੀਤੀ ਆ। ਇਹਨਾਂ ਨੇ ਜਿਹੜੀ ਚੱਕੀ ਆ, ਜਦ ਕਿ ਇਹਨਾਂ ਦਾ ਬਿਜ਼ਨਸ ਨਹੀਂ ਹੈਗਾ, ਬਟ ਇਹਨਾਂ ਦੀ ਚੱਕੀ ਦਿਖਾਈ ਗਈ ਆ ਉੱਥੇ, ਇਹਨਾਂ ਦੇ ਡਾਕੂਮੈਂਟਸ ਬ੍ਰਾਂਚ ਦੇ ਵਿੱਚ ਪਏ ਆ। ਲੁਧਿਆਣੇ ਦੇ ਵਿੱਚ ਫਿਰੋਜ਼ ਗਾਂਧੀ ਮਾਰਕੀਟ ਵਿੱਚ ਹੈੱਡ ਆਫਿਸ ਆ, ਉੱਥੋਂ ਵੀ ਇਹਨਾਂ ਦੇ ਜਿਹੜੇ ਡਾਕੂਮੈਂਟਸ ਆ ਕਢਵਾਏ ਜਾਣ।
ਇਹਨਾਂ ਵੱਲੋਂ ਇਹ ਕਹਿ ਰਿਹਾ ਜਾ ਰਿਹਾ ਵਾ ਕਿ ਉਹਨਾਂ ਦੀ ਚੱਕੀ ਹੈ ਨਹੀਂ ਸੀ, ਚੱਕੀ ਸ਼ੋਅ ਕਰਾਈ ਗਈ ਆ। ਇਹ ਮੈਂ ਇਹ ਕਹਿਣਾ ਚਾਹੁੰਦਾ ਵਾ, ਜਿਹੜਾ ਉੱਥੇ ਵਿਜ਼ਿਟ ਕਰਨ ਗਿਆ ਬੰਦਾ, ਇਹਨਾਂ ਦਾ ਆਫੀਸਰ ਸੀ ਜਿਹੜਾ, ਉਹਨਾਂ ਤੇ ਵੀ ਉਹੀ ਕਾਰਵਾਈ ਹੋਣੀ ਚਾਹੀਦੀ ਜੋ ਉਹ ਚੱਕੀ ਸ਼ੋਅ ਕਰਾ ਰਿਹਾ, ਜਿਹਨੇ ਪੇਪਰਾਂ ਦੇ ਵਿੱਚ ਉਹ ਚੱਕੀ ਸ਼ੋਅ ਕਰਾਈ ਆ।
ਮੈਨੂੰ ਕੀ ਕਹਿਣਾ ਚਾਹੁੰਦੇ ਹੋ, ਗਲਤ ਆ ਸਾਰਾ ਕੁਝ?
ਸਰ ਵੇਖੋ, ਫੇਕ ਆ ਜੀ। ਜਦੋਂ ਸਾਡਾ ਬਿਜ਼ਨਸ ਨਹੀਂ, ਆਪਾਂ ਬੈਂਕ ਕਿੱਦਾਂ ਦੂਜੇ ਬਿਜ਼ਨਸ ਤੇ ਕਰ ਸਕਦੀ, ਉਹ ਵੀ ਕਿਸੇ ਦੇ, ਕੀ ਉਹ ਇਨਵੈਸਟੀਗੇਸ਼ਨ ਨਹੀਂ ਕਰਦੀ?
ਜੀ।
ਹੁਣ ਪੁਲਿਸ ਕੋਲ ਕੋਈ ਵੀ ਚੀਜ਼ ਆਉਂਦੀ ਆ, ਕਿਸੇ ਵੀ ਕੋਈ ਸੰਸਥਾ ਕੋਲ ਜਾਂਦੀ, ਪੂਰਾ ਪਹਿਲਾਂ ਦੋ ਤਰ੍ਹਾਂ ਨੂੰ ਬਿਠਾਉਂਦੀ ਆ ਜਾਂ ਫਿਰ ਉਹਦੀ ਇਨਵੈਸਟੀਗੇਸ਼ਨ ਕੀਤੀ ਜਾਂਦੀ ਆ, ਫਿਰ ਜਾ ਕੇ ਰਿਜ਼ਲਟ ਕੱਢਿਆ ਜਾਂਦਾ।
ਮੈਡਮ, ਆਰ ਕੇ ਖੋਸਲਾ ਜਿਹੜੇ ਆ ਵੀ, ਕਾਫੀ ਵਿਵਾਦਾਂ ਦੇ ਵਿੱਚ ਚੱਲ ਰਹੇ ਇਸ ਟਾਈਮ, ਐਲੀਗੇਸ਼ਨ ਲੱਗ ਰਹੇ ਉਹਨਾਂ ਦੇ ਉੱਤੇ। ਤੁਸੀਂ ਕਦੋਂ ਤੋਂ ਜਾਣਦੇ ਉਹਨਾਂ ਨੂੰ?
ਸਰ ਦੇਖੋ, ਜਾਣਨ ਦੀ ਗੱਲ ਕਰੀਏ ਤੇ 5 ਕੁ ਮਹੀਨੇ ਹੋਏ ਆ ਜੀ।
ਤੁਹਾਡਾ ਵੀ ਕਾਰਡ ਵਗੈਰਾ?
ਮੇਰਾ ਕਾਰਡ ਬਣਾਇਆ ਸੀ ਜੀ ਉਹਨਾਂ ਨੇ, ਮੇਰਾ ਕਾਰਡ ਬਣਾਇਆ ਸੀਗਾ।
ਇਹਨਾਂ ਦਾ ਵੀ ਕਾਰਡ ਵਗੈਰਾ ਜਿਹੜਾ ਕ੍ਰਾਈਮ ਕੰਟਰੋਲ ਦਾ ਬਣਿਆ ਹੈ, ਤੁਸੀਂ ਚੈੱਕ ਕੀਤਾ ਸੀ ਕਿੱਥੋਂ ਐਨਜੀਓ ਜੁੜ ਲੱਗੀ ਬਣੀ?
ਸਰ ਦੇਖੋ, ਉਥੋਂ ਹੀਨਾ ਮੈਮ ਆ ਦਿੱਲੀ ਤੋਂ, ਠੀਕ ਹੈ, ਇੱਕ ਜੁਤਿਸ਼ਟਰ ਰਾਣਾ ਜੀ ਆ, ਮੇਰੀ ਗੱਲਬਾਤ ਵੀ ਹੋਈ ਸੀ ਕਿਉਂਕਿ ਨਾ ਮੇਰਾ ਕਾਰਡ ਮੁੜ ਕੇ ਰੀਨਿਊ ਨਹੀਂ ਸੀ ਕੀਤਾ ਔਰ ਸਾਨੂੰ ਆਪਣੇ ਗਰੁੱਪ ਵਿੱਚੋਂ ਵੀ ਲੈਫਟ ਕਰ ਦਿੱਤਾ ਗਿਆ ਸੀਗਾ ਜਦੋਂ।
ਜੀ। ਇਹਨਾਂ ਨੂੰ, ਇਹਨਾਂ ਨੇ ਉਹ ਕ੍ਰਾਈਮ ਕੰਟਰੋਲ ਵਾਲੇ ਗਰੁੱਪ ਚੋਂ
ਹਾਂ, ਮੈਨੂੰ ਹਾਂਜੀ, ਕ੍ਰਾਈਮ ਕੰਟਰੋਲ, ਕਿਉਂਕਿ ਮੈਂ ਜਿਹੜੀ ਗੱਲ ਮੈਂ ਸੱਚ ਕਰਦੀ ਆ ਜੀ, ਮੈਂ ਨਿਰਪੱਖ ਹੋ ਕੇ ਚੱਲਦੀ, ਮੈਂ ਕਿਸੇ ਦਾ ਪੱਖ ਨਹੀਂ ਲੈਂਦੀ।
ਜੀ। ਹੁਣ ਮੈਡਮ ਇੱਕ ਸਵਾਲ ਤੁਹਾਡੇ ਤੋਂ ਹੋਰ ਪੁੱਛਣਾ ਚਾਹੁੰਦਾ, ਜਿਸ ਤਰ੍ਹਾਂ ਹੁਣ ਤੁਹਾਡਾ ਕ੍ਰਾਈਮ ਕੰਟਰੋਲ ਦਾ ਕਾਰਡ ਬਣਿਆ ਪਿਆ ਵਾ, ਉਸ ਤੋਂ ਬਾਅਦ ਆਪਾਂ ਗੱਡੀਆਂ ਦੇ ਉੱਤੇ ਸਟਿੱਕਰ ਲਾ ਸਕਦੇ ਹਾਂ?
ਹਾਂਜੀ ਸਰ ਦੇਖੋ, ਉਹ ਜਿਹੜਾ ਸਟਿੱਕਰ ਵਿੱਚ ਆਂਦਾ ਵਾ, ਚਾਬੀ ਦਾ ਛੱਲਾ ਵਿੱਚ ਆਂਦਾ ਵਾ।
ਨਹੀਂ ਨਹੀਂ, ਉਹ ਨਹੀਂ, ਮੈਂ ਗੱਡੀਆਂ ਤੇ ਵੀ ਲੱਗੇ ਸਟਿੱਕਰ।
ਸਰ ਗੱਡੀਆਂ ਤੇ ਨਹੀਂ, ਸਾਡੇ ਮੇਰੇ ਕੋਲ ਤਾਂ ਓਕੇ, ਚਲੋ ਮੈਨੂੰ ਸਰ ਇਹ ਚੀਜ਼ ਓਕੇ।
ਸਾਡੇ ਕੋਲ ਪਿਆ ਸਾਰਾ ਕੁਝ। ਹਾਈ ਕੋਰਟ ਵੱਲੋਂ ਆਰਡਰ ਹੈ ਇੱਕ ਕਿ ਗੱਡੀਆਂ ਦੇ ਉੱਤੇ ਤੁਸੀਂ ਸਟਿੱਕਰ ਵਗੈਰਾ ਕੁਝ ਨਹੀਂ ਲਾ ਸਕਦੇ।
ਸਰ ਦੇਖੋ,
ਹਾਲਾਂਕਿ ਪ੍ਰੈਸ ਵਾਲਿਆਂ ਨੂੰ ਵੀ ਇਹ ਨੋਟਿਸ ਆ ਕਿ ਤੁਸੀਂ ਸਟਿੱਕਰ ਨਹੀਂ ਲਾ ਸਕਦੇ। ਕਿ ਤੁਹਾਨੂੰ ਲੱਗਦਾ ਵਾ ਕਿ ਇਹ ਜਾਇਜ਼ ਆ ਸਟਿੱਕਰ ਲਾਣੇ ਕ੍ਰਾਈਮ ਕੰਟਰੋਲ ਦੇ ਉੱਪਰ?
ਲਾ ਸਕਦੇ। ਸਰ ਦੇਖੋ, ਅਗਰ ਜੇ ਆਪਾਂ ਕਾਨੂੰਨ ਨੂੰ ਹੱਥ ਵਿੱਚ ਲੈਨੇ ਆ ਤਾਂ ਫੇਰ ਤਾਂ ਰਹੂੰਗਾ।
ਹਾਂ।
ਕਾਨੂੰਨ ਨੂੰ ਹੱਥ ਵਿੱਚ ਨਹੀਂ ਅਸੀਂ ਲੈ ਸਕਦੇ, ਕਾਨੂੰਨ ਦੇ ਨਾਲ ਸਪੋਰਟ ਕਰ ਸਕਦੇ ਆ। ਜੇਕਰ ਕਾਨੂੰਨ ਇਹ ਕਹਿ ਰਿਹਾ ਵਾ ਤਾਂ ਸਾਨੂੰ ਨਹੀਂ ਲਾਣੀ ਚਾਹੀਦੀ।
ਹੁਣ ਮੈਡਮ ਆਪਣਾ ਐਨਜੀਓ ਦਾ ਨਾਮ ਵੀ ਕ੍ਰਾਈਮ ਕੰਟਰੋਲ ਆ, ਆਪਾਂ ਕ੍ਰਾਈਮ ਨੂੰ ਕੰਟਰੋਲ ਕਰਨਾ ਜਾਂ ਆਪਾਂ ਨਾਲ ਉਹਨਾਂ ਦੇ ਵੱਧ ਕੇ ਵਧਾਉਣਾ ਵਾ ਉਹਨੂੰ?
ਹਾਂਜੀ, ਬਿਲਕੁਲ ਨਹੀਂ ਸਰ, ਜਿੱਦਾਂ ਦਾ ਵੀ ਕ੍ਰਾਈਮ ਉਹਨੂੰ ਕੰਟਰੋਲ ਕਰਨਾ ਮਤਲਬ ਰੋਕਣਾ।
ਜੀ
ਜੇਕਰ ਸਟਿੱਕਰ ਲਾਇਆ ਜ਼ਿਆਦਾ ਪਹਿਚਾਣ ਨਹੀਂ ਹੋਣੀ ਸਾਡੀ, ਸਾਡੀ ਪਹਿਚਾਣ ਉਹਨੇ ਕੰਮ ਕਰਨਾ ਸਰ, ਠੀਕ ਹੈ ਜੀ, ਨਾ ਕਿ ਸਟਿੱਕਰ ਲਾਉਣਾ।
ਜੀ ਜੀ।
ਜਿਹੜਾ ਕਿ ਇਹ ਹੈਗੀ ਆ ਸਰ ਆਪਣੀ ਦਿੱਲੀ ਤੋਂ ਹੈ ਕਿ ਤੁਸੀਂ ਸਟਿੱਕਰ ਲਾਓ, ਤੁਸੀਂ ਗੱਡੀਆਂ ਤੇ ਲਵਾ ਸਕਦੇ ਹੋ। ਮੈਨੂੰ ਇਹ ਵੀ ਪਤਾ ਲੱਗਾ ਵਾ ਕਿ ਰੂਟਰ ਵਗੈਰਾ, ਬਟ ਇਹ ਪਹਿਚਾਣ ਹੁੰਦੀ ਹੈ ਆਫੀਸਰ ਦੀ, ਠੀਕ ਹੈ ਜੀ। ਮਤਲਬ ਹਰ ਇੱਕ ਫਿਰ ਗੱਡੀਆਂ ਤੇ ਆ ਰੂਟਰ ਲਾ ਕੇ ਤੁਰ ਪਊ ਤੇ ਪਤਾ ਕੀ ਲੱਗੂ ਕੌਣ ਕੌਣ ਜਾ ਰਿਹਾ ਵਾ।
ਸਟਿੱਕਰ ਤੁਸੀਂ ਵੀ ਲਾਇਆ ਸੀ ਐਕਟਿਵਾ ਤੇ, ਲਾਤਾ ਹੁਣ?
ਸਰ ਨਹੀਂ ਸਰ, ਉਹ ਮੀਂਹ ਨਾਲ ਲੱਥ ਗਿਆ ਵਾ ਥੋੜਾ ਜਿਹਾ ਸਰ, ਉਹ ਲੱਥ ਨਹੀਂ ਰਿਹਾ ਹੈਗਾ ਨਾ।
ਨਹੀਂ ਲਾਤਾ ਤੁਸੀਂ ਹੁਣ? ਅੱਛਾ, ਨਹੀਂ ਲਾਤਾ ਤੁਸੀਂ ਹੁਣ?
ਸਰ ਵੇਖੋ, ਮੈਂ ਤੁਹਾਨੂੰ ਉਧਰ ਛੱਲਾ ਦਿਖਾਇਆ, ਤੁਸੀਂ ਫੋਟੋ ਕਿਹਾ।
ਜੀ।
ਜੇਕਰ ਮੈਂ ਵਿਰੋਧ ਕਰਨਾ ਤਾਂ ਮੈਂ ਕਹਿੰਦੀ ਕਿਉਂ ਛੱਲਾ ਖਿੱਚਣਾ, ਮੈਂ ਕਿਹਾ ਖਿੱਚ ਲਓ ਫੋਟੋ। ਹੁਣ ਉਹ ਲੱਥੇਗਾ, ਖਰਾਬ ਹੁੰਦਾ ਸਰ।
ਨਹੀਂ ਉਤਰ ਗਿਆ ਹੁਣ ਉਹ ਉੱਪਰੋਂ?
ਨਹੀਂ ਸਰ, ਉਤਰਿਆ ਨਹੀਂ, ਉਹ ਏਦਾਂ ਝਰੀਟਾਂ ਜਿਹੀਆਂ ਵੱਜ ਰਹੀਆਂ ਵਾ, ਹਜੇ ਵੀ ਲੱਗਾ।
ਮਤਲਬ ਲੱਗਿਆ ਤੁਹਾਡੇ ਵੀ ਸੀਗਾ ਉੱਪਰ।
ਹਾਂਜੀ ਲੱਗਾ ਸੀਗਾ।
ਚਲੋ ਇਹਨਾਂ ਦੇ ਇਹ ਕਹਿਣਾ ਚਾਹੁੰਦੇ ਆ ਕਿ ਜਿਹੜੇ ਵੀ ਇਹਨਾਂ ਦੇ ਐਲੀਗੇਸ਼ਨ ਲੱਗੇ ਆ ਉਹ ਸਾਰੇ ਜਿਹੜੇ ਆ ਝੂਠੇ ਆ, ਉਹਨਾਂ ਵੱਲੋਂ ਜਿਹੜਾ ਨਜਾਇਜ਼ ਇਹਨਾਂ ਨੂੰ ਫਸਾਇਆ ਜਾ ਰਿਹਾ, ਉਹਨਾਂ ਵੱਲੋਂ ਅਸੀਂ ਕਹਿ ਰਹੇ ਉਹਨਾਂ ਵੱਲੋਂ, ਤੇ ਮੈਡਮ ਵੱਲੋਂ ਵੀ ਜਿਹੜਾ ਵਾ, ਮੈਡਮ ਕਹਿ ਰਹੇ ਆ ਇਹ ਕਿ ਇਹਨਾਂ ਵੱਲੋਂ ਇਹ ਕਹਿ ਰਿਹਾ ਕਿ ਜਿਹੜੇ ਐਲੀਗੇਸ਼ਨ ਉਹਨਾਂ ਦਾ ਲੋਨ ਕਰਵਾਇਆ ਗਿਆ ਸੀਗਾ। ਤੇ ਦੋਸਤੋ ਲਗਾਤਾਰ ਜਿਹੜੀ ਇਹ ਕੜੀ ਨਾ ਕੜੀ ਜਿਹੜੀ ਇਹ ਜੁੜਦੀ ਨਜ਼ਰ ਆ ਰਹੀ ਹੈ। ਹੁਣ ਇਹ ਤਾਂ ਹੁਣ ਆਰ ਕੇ ਖੋਸਲਾ ਜੀ, ਐਸ ਕੇ ਜੀ, ਅਗਰ ਉਹ ਸਾਹਮਣੇ ਆ ਕੇ ਜਵਾਬ ਦੇਣਾ ਚਾਹੁੰਦੇ ਹੋ ਸਾਡੇ ਚੈਨਲ ਨਾਲ ਸੰਪਰਕ ਕਰ ਸਕਦੇ। ਮੈਂ ਹਰੇਕ ਵੀਡੀਓ ਦੇ ਵਿੱਚ ਇਹੀ ਕਹਿਣਾ ਚਾਹੁੰਦਾ ਵਾਂ ਕਿ ਉਹ ਆ ਕੇ ਸਾਡੇ ਨਾਲ ਮਿਲਣ, ਸਾਨੂੰ ਕਾਲ ਕਰਨ, ਉਹਨਾਂ ਦਾ ਵੀ ਸਪਸ਼ਟੀਕਰਨ ਜਿਹੜਾ ਸੀ ਸਾਰੇ ਦੁਨੀਆ ਸਾਹਮਣੇ ਉਹ ਦਿਖਾਵਾਂਗੇ। ਹਾਂਜੀ ਮੈਡਮ।
ਸਰ ਇੱਕ ਮੈਂ ਹੋਰ ਰਿਕੁਐਸਟ ਕਰਨਾ ਚਾਹੁੰਦੀ ਹਾਂ ਮਾਨਯੋਗ ਸਾਡੇ ਐਸਐਸਪੀ ਸਾਹਿਬ ਜੀ ਨੂੰ ਕਿ ਜਿਹੜੀ ਕੰਪਲੇਂਟ ਆਈ ਆ, ਪਲੀਜ਼ ਉਸ ਨੂੰ ਪ੍ਰੋਪਰਲੀ ਵੈਰੀਫਾਈ ਕੀਤਾ ਜਾਵੇ।
ਹਾਂਜੀ ਹਾਂਜੀ ਜੀ।
ਠੀਕ ਹੈ ਜੀ, ਜਿਹਦਾ ਜੋ ਕਸੂਰ ਆ ਉਹਨੂੰ ਬਣਦੀ ਕਾਨੂੰਨੀ ਕਾਰਵਾਈ ਉੱਤੇ ਕੀਤੀ ਜਾਵੇ, ਕਿਉਂਕਿ ਇਹ ਚੀਜ਼ ਜਿਹੜਾ ਵਾ ਖੁਲਾਸਾ ਜਿਹੜਾ ਹੈ ਹੋ ਚੁੱਕਾ ਕਿ ਲੋਨ ਹੋਇਆ ਵਾ, ਕਰਨ ਜੀ ਨੇ ਕਰਵਾਇਆ ਵਾ। ਹੁਣ ਵੀ ਜਦੋਂ ਆਏ ਆ ਥੋੜਾ ਮੇਰੇ ਨਾਲ ਓਵਰ ਬੋਲ ਰਹੇ ਸੀਗੇ, ਕਿਉਂਕਿ ਮੈਂ ਇਹ ਚੀਜ਼ਾਂ ਨੂੰ ਮੈਂ ਖੁਦ ਕਹਿੰਦੇ ਹੁੰਦੇ ਕਿ ਇਹ ਸਮਾਜ ਵਿੱਚ ਆ, ਜੇਕਰ ਅਹੁਦੇ ਵਾਲੇ ਨਹੀਂ ਹੁੰਦੇ, ਜੇਕਰ ਅਸੀਂ ਨਾਰਮਲ ਇੱਕ ਨਾਗਰਿਕ ਵਾਂ, ਸਾਨੂੰ ਵੀ ਬੋਲਣ ਦਾ ਰਾਈਟ ਆ। ਠੀਕ ਹੈ, ਤੇ ਇਸ ਚੀਜ਼ ਦਾ ਜਿਹੜਾ ਕੇਸ ਵਾ ਇਹਦੀ ਪ੍ਰੋਪਰਲੀ ਇਨਵੈਸਟੀਗੇਸ਼ਨ ਕੀਤੀ ਜਾਵੇ ਜੀ, ਕਿ ਕਪੂਰਥਲਾ ਬ੍ਰਾਂਚ ਆ, ਯੁਵਰਾਜ ਸਰ ਵਾ। ਸਰ ਮੈਂ ਨੰਬਰ ਬੋਲਦਾ ਜੀ, ਵੇਟ ਕਰਨਾ ਪਲੀਜ਼। ਸਰ ਯੁਵਰਾਜ ਸਰ ਜਿਹੜੇ ਬੀਐਮ ਹੈਗੇ ਜੀ ਆਪਣੇ ਕਪੂਰਥਲਾ ਬ੍ਰਾਂਚ ਦੇ, 97 ਪੂਰਾ 800 ਜੀ, 95017, 9780095017, ਠੀਕ ਹੈ ਜੀ। ਇਹ ਸ਼੍ਰੀ ਰਾਮ ਬੈਂਕ ਜਿਹੜੀ ਹੈਗੀ ਕਪੂਰਥਲਾ, ਇਹਦੇ ਵਿੱਚ ਵਿਜ਼ਿਟ ਜਿਹੜੇ ਕਰ ਰਹੇ ਸੀਗੇ ਯੁਵਰਾਜ ਦੇ ਨਾਲ ਹਰਪ੍ਰੀਤ ਸਿੰਘ ਜੀ ਆ, ਜਿਨ੍ਹਾਂ ਨੇ ਸ਼ੋਅ ਕਰਾਇਆ ਜੀ, ਖੁਦ ਗਾਈਡ ਕਰ ਦਿੰਦੇ ਆ ਕੱਲ ਕਲਾਇੰਟ ਨੂੰ।
ਜਿਨ੍ਹਾਂ ਨੇ ਸ਼ੋਅ ਕਰਾਇਆ ਉੱਥੇ ਜੀ।
91, ਸੌਰੀ, 9115640697, 91156 40697, ਇਹ ਹਰਪ੍ਰੀਤ ਆ ਜੀ।
ਤੇ ਮੈਂ ਪ੍ਰਸ਼ਾਸਨ ਨੂੰ ਵੀ ਇਹੀ ਜਿਹੜੀ ਅਪੀਲ ਕਰਨਾ ਚਾਹੁੰਦਾ ਵਾਂ, ਅਗਰ ਕੋਈ ਵੀ ਕ੍ਰਾਈਮ ਕਰਦਾ ਵਾ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਉਹਨਾਂ ਨੂੰ ਸਲਾਖਾਂ ਦੇ ਪਿੱਛੇ ਸਿੱਟਿਆ ਜਾਵੇ। ਬਹੁਤ ਬਹੁਤ ਤੁਹਾਡਾ ਧੰਨਵਾਦ।